ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਲਓ, ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ ਤੇ ਟਾਈਮ ਜਿਹੜਾ ਇੱਥੇ ਸਵਾ ਕੁ ਦੋ ਵਜੇ ਦਾ ਹੈ ਜੀ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਲਓ ਜੀ, ਹੁਣ ਆਪਾਂ ਇੱਥੇ ਲੱਗ ਗਈ ਸੀ ਮੈਂ ਸੰਨੀ ਮੱਝਾਂ ਨੂੰ ਰਲਾਉਣ, ਜਾਣੀ ਕਿ ਸੰਨੀ ਕਰਨ। ਤੇ ਹੁਣ ਆਪਾਂ ਪਹਿਲਾਂ ਜਿਵੇਂ ਖਲ ਦਾਣਾ ਰਲਾ ਦਿੰਨੇ ਆ, ਕਿਉਂਕਿ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਆਪਾਂ ਨੂੰ ਲੱਗ ਜਾਂਦਾ ਜੀ ਸੰਨੀ ਸੁੰਨੀ ਰਲਾਉਂਦਿਆਂ ਨੂੰ। ਉਸ ਤੋਂ ਬਾਅਦ ਫਿਰ ਢਾਈ ਕੁ ਵਜੇ ਤੱਕ ਪਸ਼ੂ ਬੰਨਣੇ ਹੁੰਦੇ ਆ, ਕਿਉਂਕਿ ਸਵੇਰੇ ਵੀ ਸਵਖਤੇ ਸੰਨੀ ਕੀਤੀ ਜਾਂਦੀ ਆ ਮੱਝਾਂ ਨੂੰ। ਤੇ ਫਿਰ ਤਾਂ ਕਰਕੇ ਹੁਣ ਵੀ ਦਿਨ ਛੋਟੇ ਹੋਣੇ ਕਰਕੇ, ਸਿਆਲੂ ਦਿਨ ਕਰਕੇ, ਤੇ ਫਿਰ ਆਪਾਂ ਢਾਈ ਕੁ ਵਜੇ ਬੰਨ੍ਹ ਦਿੰਦੇ ਹਾਂ। ਅਗਰ ਜੇ ਕਰ ਗਰਮੀ ਦਾ ਟਾਈਮ ਹੁੰਦਾ ਤਾਂ ਫਿਰ ਗਰਮੀ 'ਚ ਤਾਂ ਆਪਾਂ ਸਾਢੇ ਤਿੰਨ ਚਾਰ ਵਜੇ ਬੰਨ੍ਹਦੇ ਹਾਂ ਪਸ਼ੂ। ਤੇ ਜ਼ਿਆਦਾ ਗਰਮੀ ਹੋਵੇ ਜਿਸ ਦਿਨ, ਉਸ ਦਿਨ ਫਿਰ ਸਾਢੇ ਕੁ ਤਿੰਨ ਚਾਰ ਵਜੇ ਬੰਨ੍ਹ ਦਿੰਦੇ ਹਾਂ, ਨਹੀਂ ਤਿੰਨ ਵਜੇ ਬਸ। ਤੇ ਉਦੋਂ ਫਿਰ ਐਂ ਹੋ ਜਾਂਦਾ ਜੀ ਨਵਾਉਣਾ ਨਵਾਉਣਾ ਹੁੰਦਾ, ਪਹਿਲਾਂ ਪਹਿਲਾਂ ਨਵਾਈਦਾ ਇਹਨਾਂ ਨੂੰ, ਤਾਂ ਕਰਕੇ ਫਿਰ ਟਾਈਮ ਲੱਗ ਜਾਂਦਾ। ਤੇ ਹੁਣ ਕਿਹੜਾ ਨਵਾਉਣਾ ਹੁੰਦਾ, ਬਸ ਸੰਨੀ ਕਰਕੇ ਬੰਨਣੀਆਂ ਹੁੰਦੀਆਂ ਸਿੱਧੀ। ਤੇ ਲਓ ਜੀ, ਹੁਣ ਇੱਥੇ ਮੈਂ ਸੰਨੀ ਰਲਾ ਕੇ ਤੇ ਮੱਝਾਂ ਨੂੰ ਬੰਨ੍ਹ ਦਿਆਂ। ਤੇ ਉਸ ਤੋਂ ਬਾਅਦ ਫਿਰ ਮੈਂ ਇਸ ਤੋਂ ਪਹਿਲਾਂ ਸੌਰੀ ਜੀ ਸਾਗ ਧਰਤਾ ਸੀਗਾ, ਪਰ ਮੈਂ ਸਾਗ ਚੀਰਦੀ ਦੀ ਜਾਂ ਧਰਦੀ ਦੀ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਦੋ ਵਾਰੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਸੀਗੇ ਸਾਗ ਬਣਾਉਣ ਦਾ ਤਰੀਕਾ ਕੀ ਸੀਗਾ, ਤੁਹਾਨੂੰ ਪਤਾ ਚੱਲ ਹੀ ਗਿਆ ਸੀਗਾ। ਲਓ ਜੀ, ਸੰਨੀ ਕਰਨ ਤੋਂ ਬਾਅਦ ਆ ਗਈ ਸੀ ਹੁਣ ਮੈਂ ਇਹਦੇ ਵਿੱਚ ਲਸਣ ਤੇ ਆਪਣਾ ਚਿੱਬੜ ਤੇ ਹਰੀ ਮਿਰਚ ਕੁੱਟ ਕੇ ਆਪਾਂ ਰਿੱਝਦੇ ਸਾਗ ਦੇ ਵਿੱਚ ਪਾ ਦਿੰਦੇ ਹੁੰਦੇ ਹਾਂ, ਤੇ ਉਹ ਆਪਾਂ ਪਾਤੀਆਂ ਹੁਣ। ਤੇ ਇੱਧਰ ਆਪਣਾ ਜਿਹੜਾ ਦੁੱਧ ਸੀਗਾ ਰੱਖਿਆ ਹੁੰਦਾ, ਯਾਨੀ ਕਿ ਜਦੋਂ ਪਾਣੀ ਗਰਮ ਹੋ ਗਿਆ ਸੀਗਾ, ਜਿਵੇਂ ਨਹਾ ਲੈਂਦੇ ਆ ਸਾਰੇ, ਪਤਾ ਹੁੰਦਾ, ਭਾਂਡੇ ਭੁੰਡੇ ਸਾਫ਼ ਕਰ ਲਈਦੇ ਆ ਕਿ ਹੁਣ ਪਾਣੀ ਦੀ ਜ਼ਰੂਰਤ ਨਹੀਂ ਗੀ। ਉਸ ਤੋਂ ਬਾਅਦ ਫਿਰ ਮੈਂ ਦੁੱਧ ਨੂੰ ਉਬਾਲਾ ਤਾਂ ਚੁੱਲ੍ਹੇ 'ਤੇ ਦਵਾ ਲੈਂਦੀ ਹੁੰਦੀ ਹਾਂ, ਤੇ ਪਰ ਬਾਅਦ ਵਿੱਚ ਮੈਂ ਉਹਦੇ 'ਚ ਰੱਖ ਦਿੰਦੀ ਹੁੰਦੀ ਹਾਰੇ 'ਚ, ਫਿਰ ਕੜੀ ਜਾਂਦਾ, ਕਿਉਂਕਿ ਕੜਿਆ ਹੋਇਆ ਦੁੱਧ ਸਵਾਦ ਲੱਗਦਾ। ਤੇ ਲਓ ਜੀ, ਉਸ ਤੋਂ ਬਾਅਦ ਇਹ ਹੋ ਗਿਆ ਜੀ ਆਪਣਾ ਟਾਈਮ ਜਿਹੜਾ ਹਨੇਰਾ ਹੀ ਹੋ ਗਿਆ ਇੱਥੇ। ਤੇ ਮੈਂ ਲੱਗੀ ਸੀ ਸਾਗ ਘੋਟਣ, ਤੇ ਆਲਣ ਆਪਾਂ ਜਿਹੜਾ ਮੱਕੀ ਦੇ ਆਟੇ ਦਾ ਪਾਵਾਂਗੇ, ਤੇ ਰੋਟੀ ਵੀ ਅੱਜ ਆਪਾਂ ਮੱਕੀ ਦੇ ਆਟੇ ਦੀ ਬਣਾਵਾਂਗੇ। ਇਸ ਤਰ੍ਹਾਂ ਸੀਗਾ ਜੀ, ਸ਼ਨੀਵਾਰ ਲਾਈਟ ਬੰਦ ਸੀਗੀ, ਜਾਣੀ ਕਿ ਹਾਂਜੀ ਲਾਈਟ ਬੰਦ ਸੀਗੀ ਤੇ ਲਾਈਟ ਸ਼ਾਮੀ ਜੇ ਲੇਟ ਹੀ ਆਈ ਸੀਗੀ ਜੀ, ਸਵੇਰ ਦੀ ਲਾਈਟ ਬੰਦ ਸੀਗੀ। ਤਿੰਨ ਕੁ ਵਜੇ ਮੈਨੂੰ ਲੱਗਦਾ ਲਾਈਟ ਆ ਗਈ ਸੀਗੀ, ਤਿੰਨ ਸਾਢੇ ਤਿੰਨ। ਖਰਾਬ ਸੀਗੀ ਲਾਈਟ, ਜਾਣੀ ਕਿ ਪਤਾ ਨਹੀਂ ਖੰਭੇ ਦੇ ਵਿੱਚ ਕੋਈ ਗੱਡੀ ਵੱਜੀ ਸੀਗੀ, ਐਕਸੀਡੈਂਟ ਵਗੈਰਾ ਹੋਇਆ ਸੀਗਾ, ਅਤੇ ਉੱਥੋਂ ਫਿਰ ਤਾਂ ਕਰਕੇ ਲਾਈਟ ਦੇ ਵਿੱਚ ਫਾਲਟ ਪੈਣੇ ਕਰਕੇ ਅਤੇ ਲਾਈਟ ਬੰਦ ਸੀਗੀ। ਅਤੇ ਲਾਈਟ ਆਈ ਸੀ ਸਾਢੇ ਤਿੰਨ ਵਜੇ ਅਤੇ ਅੱਧਾ ਕੁ ਘੰਟਾ ਲਾਈਟ ਆਈ ਤਾਂ ਫਿਰ ਫਿਰ ਬੰਦ ਹੋ ਗਈ ਲਾਈਟ। ਉਹਦੇ ਕਰਕੇ ਹੋ ਗਿਆ ਕਵੇਲਾ ਥੋੜ੍ਹਾ ਜਿਹਾ ਆਪਾਂ ਨੂੰ। ਅਤੇ ਕਿਉਂਕਿ ਸਵੇਰੇ ਵੀ ਮੱਝਾਂ ਨੂੰ ਨਲਕਾ ਗੇੜ ਕੇ ਹੀ ਪਾਣੀ ਪਿਆਇਆ ਸੀਗਾ, ਅਤੇ ਫਿਰ ਐਂ ਹੋ ਗਿਆ ਪਹਿਲਾਂ ਧਾਰਾਂ ਧੂਰਾਂ ਕੱਢ ਕੇ ਅਤੇ ਬਾਅਦ 'ਚ ਜਦੋਂ ਪਾਣੀ ਪਿਆਉਣ ਲੱਗੇ ਫਿਰ ਲਾਈਟ ਬੰਦ ਹੋ ਗਈ। ਬਸ ਇੱਕ ਮੱਝ ਨੂੰ ਪਿਆ ਲੈਂਦੇ ਸੀਗੇ ਅਤੇ ਲਾਈਟ ਬੰਦ ਹੋ ਜਾਂਦੀ ਸੀ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੋ ਗਿਆ ਲੇਟ। ਬਾਕੀ ਸਾਗ ਤਾਂ ਮੈਂ ਇੱਕ ਵਜੇ ਧਰਤਾ ਸੀਗਾ, ਸਾਗ ਤਾਂ ਤਕਰੀਬਨ ਹੀ ਬਣਿਆ ਪਿਆ ਸੀਗਾ, ਬਸ ਘੋਟਣ ਵੱਲੋਂ ਹੀ ਲੇਟ ਹੋ ਗਈ। ਅਤੇ ਲਓ ਜੀ, ਸਾਗ ਆਪਾਂ ਘੋਟ ਲਿਆ ਸੀ। ਉਸ ਤੋਂ ਬਾਅਦ ਲੱਗ ਗਈ ਮੈਂ ਤੜਕਾ ਲਗਾਉਣ। ਜਾਣੀ ਕਿ ਤੜਕਾ ਇਹਦੇ ਵਿੱਚ ਮੈਂ ਅਦਰਕ ਪਾਇਆ ਹੈਗਾ ਜੀ ਅਤੇ ਪਿਆਜ਼ ਪਾਇਆ ਅਤੇ ਇਹ ਥੋੜ੍ਹਾ ਜਿਹਾ ਧਨੀਆ ਸੀਗਾ ਜਾਣੀ ਕਿ ਬਚਿਆ ਹੋਇਆ, ਅਤੇ ਮੈਨੂੰ ਭੁੱਲ ਗਿਆ ਯਾਦ ਕਿ ਮੈਂ ਥੱਲੇ ਧਨੀਆ ਕੱਟ ਕੇ ਰੱਖ ਲਿਆ ਅਤੇ ਉੱਪਰ ਪਿਆਜ਼ ਅਤੇ ਆਪਣਾ ਅਦਰਕ ਕੱਟ ਲਿਆ ਬਰੀਕ ਬਰੀਕ। ਮੈਂ ਕਹਿੰਦਾ ਚਲੋ ਉੱਪਰੋਂ ਉੱਪਰੋਂ ਮੈਂ ਜਿਵੇਂ ਇਹਨੂੰ ਪਿਆਜ਼ ਨੂੰ ਅਤੇ ਅਦਰਕ ਨੂੰ ਕੱਢ ਕੇ ਤੜਕਾ ਲਗਾ ਲੂੰਗੀ ਅਤੇ ਬਾਅਦ ਵਿੱਚ ਆਪਣਾ ਜਿਹੜਾ, ਹਾਂਜੀ, ਮੈਂ ਸੋਚਿਆ ਸੀਗਾ ਵੀ ਜਿਹੜਾ ਧਨੀਆ ਹੋਇਆ ਨਾ ਉਹ ਬਾਅਦ ਵਿੱਚ ਉੱਪਰ ਪਾ ਦੂੰਗੀ, ਅਤੇ ਪਰ ਮੈਂ ਭੁੱਲ ਗਈ। ਮੈਂ ਇਸ ਤਰ੍ਹਾਂ ਹੀ ਸਾਰੀ ਜਾਣੀ ਕਿ ਘਿਓ ਦੇ ਵਿੱਚ ਜਾਣੀ ਕਿ ਤੜਕਾ ਪਾ ਤਾ ਅਤੇ ਉਹ ਵਿੱਚ ਧਨੀਆ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਧਨੀਆ ਵੀ ਭੁੱਜ ਜੂਗਾ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਸੀਗਾ ਮਿਰਚ, ਸੋਰੀ ਜੀ, ਹਲਦੀ ਅਤੇ ਨਮਕ। ਅਤੇ ਮਿਰਚ ਤਾਂ ਆਪਾਂ ਹਰੀ ਪਾਉਂਦੇ ਹੁੰਦੇ ਹਾਂ ਜੀ, ਲਾਲ ਮਿਰਚ ਨਹੀਂ ਪਾਉਂਦੇ, ਪਰ ਅੱਜ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਸੀ ਕਿਉਂਕਿ ਹਰੀਆਂ ਮਿਰਚਾਂ ਥੋੜ੍ਹੀਆਂ ਹੀ ਘੱਟ ਸੀਗੀਆਂ ਤਾਂ ਕਰਕੇ। ਅਤੇ ਤੜਕਾ ਆਪਣਾ ਭੁੱਜ ਗਿਆ, ਬਸ ਹੁਣ ਆਪਾਂ ਇਹਦੇ 'ਚ ਸਾਗ ਮਿਕਸ ਕਰਕੇ ਅਤੇ ਫਿਰ ਰੋਟੀ ਰੂਟੀ ਬਣਾਵਾਂਗੇ। ਅਤੇ ਹਾਂਜੀ, ਲਓ ਜੀ, ਇਹ ਹੋ ਗਿਆ ਜੀ ਸਵੇਰ ਦਾ ਟਾਈਮ, ਕਿਉਂਕਿ ਸ਼ਾਮ ਦੇ ਟਾਈਮ 'ਤੇ ਮੁੜ ਕੇ ਤੁਹਾਨੂੰ ਦੱਸਿਆ ਕਿ ਲਾਈਟ ਕਰਕੇ ਮੇਰੇ ਤੋਂ ਅੱਗੇ ਤੋਂ ਵੀਡੀਓ ਨਹੀਂ ਬਣ ਪਾਈ ਕਿਉਂਕਿ ਵੇਲਾ ਹੋ ਗਿਆ ਸੀਗਾ। ਅਤੇ ਹੁਣ ਇਹ ਹੋ ਗਿਆ ਜੀ ਸਵੇਰ ਦਾ ਟਾਈਮ। ਇਸ ਤੋਂ ਆਪਾਂ ਜਿਹੜਾ ਸਾਫ਼ ਸਫਾਈਆਂ ਦਾ ਕੰਮ ਸੀਗਾ ਆਪਾਂ ਸਾਰਾ ਖਤਮ ਕਰ ਲਿਆ, ਜਾਣੀ ਕਿ ਝਾੜੂ ਪੋਚਾ ਵੀ ਲਗਾ ਲਿਆ ਅਤੇ ਕੱਪੜੇ ਵਗੈਰਾ ਵੀ ਮੈਂ ਧੋ ਲਏ ਸੀਗੇ। ਅੱਜ ਸੀਗਾ ਸੰਡੇ ਦਾ ਦਿਨ ਅਤੇ ਸਵੇਰੇ ਸਵਖਤੇ ਹੀ ਮੈਂ ਆਪਣਾ ਝਾੜੂ ਪੋਚਾ ਲਗਾਉਣ ਲੱਗ ਗਈ ਅਤੇ ਬਸ ਕੱਪੜੇ ਧੋ ਲਏ, ਕਿਉਂਕਿ ਕੱਪੜੇ ਕੱਲ੍ਹ ਨਹੀਂ ਧੋਤੇ ਗਏ ਸੀਗੇ। ਇੱਕ ਤਾਂ ਸਾਗ ਬਣਾਉਣਾ ਸੀ ਅਤੇ ਇੱਕ ਲਾਈਟ ਹੈ ਨਹੀਂ ਸੀਗੀ, ਫਿਰ ਉਹਦੇ ਕਰਕੇ ਅੱਜ ਕੱਪੜੇ ਵੀ ਕਾਫੀ ਹੋਏ ਪਏ ਸੀਗੇ। ਫਿਰ ਮੈਂ ਸਵੇਰੇ ਪਹਿਲਾਂ ਜਾਣੀ ਕਿ ਸਿੱਧਿਆਂ ਕੱਪੜੇ ਹੀ ਧੋਤੇ ਵੀ ਬਾਕੀ ਆਪਣਾ ਜਿਹੜਾ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ ਜਿਵੇਂ ਹੈ ਨਾ ਮੱਝਾਂ ਦਾ ਜਾਣੀ ਕਿ ਕੰਮ ਕੁੰਮ ਨੂੰ ਖਤਮ ਕਰਕੇ ਅਤੇ ਫਿਰ ਮੈਂ ਵਿਹੜਾ ਸੁੰਬਰਦੀ ਸੁੰਬਰਦੀ ਨੇ ਬਸ ਮਸ਼ੀਨ ਲਾਤੀ ਅਤੇ ਵਿਹੜੇ 'ਚ ਜਦ ਤੱਕ ਮੈਂ ਸੁੰਬਰਿਆ ਵਿਹੜਾ ਅਤੇ ਜਾਣੀ ਕਿ ਕੱਪੜੇ ਧੁੱਪ ਗਏ ਸੀ। ਫਿਰ ਮਸ਼ੀਨ 'ਚੋਂ ਕੱਢ ਕੇ ਕੱਪੜੇ ਜਿਹੜੇ ਹੱਥੀਂ ਧੋਣ ਵਾਲੇ ਸੀ ਹੱਥੀਂ ਧੋ ਲਏ ਅਤੇ ਬਾਕੀ ਜਿਹੜੇ ਮਸ਼ੀਨ 'ਚ ਸੀਗੇ ਧੋਤੇ ਅਤੇ ਉਹਨਾਂ ਦਾ ਪਾਣੀ ਕੱਢ ਕੇ ਸੁਕਾ ਕੇ ਆਪਾਂ ਪਾ ਤੇ ਸੁੱਕਣੇ। ਅਤੇ ਇੱਥੇ ਇੰਨੀ ਜ਼ਿਆਦਾ ਇੱਕਦਮ ਤੇਜ਼ ਹਵਾ ਛੱਡਤੀ ਰੱਬ ਨੇ, ਹਨੇਰੀ ਛੱਡਤਾ ਅਤੇ ਬਾਹਲੀ ਜ਼ਿਆਦਾ ਹਵਾ ਇੱਕਦਮ ਤੇਜ਼ ਹੋ ਗਈ ਸੀ ਜਦੋਂ ਮੈਂ ਰੋਟੀ ਬਣਾਉਣ ਲੱਗੀ ਸੀਗੀ। ਅਤੇ ਉਦੋਂ ਤਾਂ ਥੋੜ੍ਹੀ ਜਿਹੀ ਘੱਟ ਸੀ, ਪਰ ਬਾਅਦ ਵਿੱਚ ਇੱਕਦਮ ਹੀ ਇੰਨਾ ਹਨੇਰ ਛੱਡਤਾ ਰੱਬ ਨੇ।
ਤੇ ਲਓ ਜੀ, ਆਪਾਂ ਰੋਟੀ ਬਣਾ ਰਹੇ ਹਾਂ ਜੀ ਮੱਕੀ ਦੀ, ਜਾਣੀ ਕਿ ਇਕੱਲੀ ਮੱਕੀ ਦੀ ਰੋਟੀ ਨਹੀਂ ਬਣਾਵਾਂਗੇ, ਬਣਾ ਰਹੀ ਮੈਂ ਜੀ ਵਿੱਚ ਕਣਕ ਦਾ ਆਟਾ ਜਿਹੜਾ ਮਿਕਸ ਕੀਤਾ ਹੈਗਾ, ਕਿਉਂਕਿ ਮੱਕੀ ਤੇ ਬਾਜਰੇ ਦੀ ਰੋਟੀ ਜਦੋਂ ਵੀ ਮੈਂ ਬਣਾਉਣੀ ਹੈ ਤਾਂ ਮੈਂ ਵਿੱਚ ਕਣਕ ਦਾ ਆਟਾ ਥੋੜ੍ਹਾ ਜਿਹਾ ਮਿਕਸ ਕਰਕੇ ਬਣਾਉਣੀ ਹੈ, ਕਿਉਂਕਿ ਅਰਸ਼ਨੂਰ ਦੇ ਡੈਡੀ ਖਾਂਦੇ ਨਹੀਂ ਹੈਗੇ, ਨਾ ਤਾਂ ਉਹ ਇਕੱਲੀ ਮੱਕੀ ਦੇ ਰੋਟੀ ਖਾਣ ਅਤੇ ਨਾ ਉਹ ਬਾਜਰੇ ਦੀ ਖਾਣ। ਅਤੇ ਸਾਨੂੰ ਹੁੰਦਾ ਮਾਂ ਪੁੱਤਾਂ ਨੂੰ ਵੀ ਚਲੋ ਸਾਗ ਦੇ ਨਾਲ ਤਾਂ ਸਵਾਦ ਲੱਗਦੀ ਆ ਹੈ ਨਾ, ਮੱਕੀ ਦੀ ਰੋਟੀ ਹੋ ਗਈ, ਬਾਜਰੇ ਦੀ ਰੋਟੀ ਹੋ ਗਈ, ਅਤੇ ਤਾਂ ਕਰਕੇ ਫਿਰ ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਕਣਕ ਦਾ ਆਟਾ ਵਿੱਚ ਮਿਕਸ ਕਰਨਾ ਪੈਂਦਾ। ਅਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਆਟਾ ਜਿਹੜਾ ਕਰ ਲਿਆ ਮਿਕਸ ਕਣਕ ਦਾ, ਅਤੇ ਹੁਣ ਇੱਥੇ ਆਪਾਂ ਬਣਾ ਰਹੇ ਹਾਂ ਰੋਟੀ। ਅਤੇ ਰੋਟੀ ਬਣਾ ਕੇ ਆਪਾਂ ਨਾਲ ਦੀ ਨਾਲ ਹੀ ਬਸ ਹੁਣ ਇਹਨਾਂ ਦੀ ਥਾਲ ਤਿਆਰ ਕਰ ਦਿੰਦੇ ਹਾਂ ਅਤੇ ਨਾਲ ਦੀ ਨਾਲ ਹੀ ਗਰਮ ਗਰਮ ਫੜਾ ਦਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਵੀ ਗਰਮ ਗਰਮ ਰੋਟੀ ਖਾਧੀ ਜਾਂਦੀ ਆ ਅਤੇ ਮੱਕੀ ਦੀ ਰੋਟੀ ਵੈਸੇ ਵੀ ਜਾਣੀ ਕਿ ਗਰਮ ਹੀ ਸਵਾਦ ਲੱਗਦੀ ਆ। ਅਤੇ ਬਾਕੀ ਸਰਦੀਆਂ ਦੇ ਵਿੱਚ ਤਾਂ ਚਾਹੇ ਕਣਕ ਦੀ ਰੋਟੀ ਹੋਵੇ ਚਾਹੇ ਮੱਕੀ ਦੀ ਹੋਵੇ ਹੈ ਨਾ, ਵੀ ਗਰਮ ਗਰਮ ਹੀ ਰੋਟੀ ਸਵਾਦ ਲੱਗਦੀ ਹੈ, ਕਿਉਂਕਿ ਨਾਲ ਦੀ ਨਾਲ ਹੀ ਅੱਜ ਤਾਂ ਹਵਾ ਚੱਲ ਰਹੀ ਸੀ ਅਤੇ ਉਹਦੇ ਨਾਲ ਇਸ ਤਰ੍ਹਾਂ ਸੀਗਾ ਤਵੇ ਦੇ ਉੱਪਰੋਂ ਰੋਟੀ ਡੱਬੇ ਦੇ ਵਿੱਚ ਰੱਖਦੀ ਸੀਗੀ ਅਤੇ ਮੈਂ ਨਾਲ ਦੀ ਨਾਲ ਠੰਡੀ ਹੋਈ ਜਾਂਦੀ ਸੀਗੀ, ਅਤੇ ਫਿਰ ਠੰਡੀ ਰੋਟੀ ਦਾ ਉਨਾ ਜ਼ਿਆਦਾ ਸਵਾਦ ਨਹੀਂ ਆਉਂਦਾ। ਮੈਨੂੰ ਤਾਂ ਖੁਦ ਨੂੰ ਆਦਤ ਆ, ਮੈਂ ਤਾਂ ਜ਼ਿਆਦਾ ਗਰਮ ਖਾਂਦੀ ਹਾਂ ਥੋੜ੍ਹੀ ਜਿਹੀ ਰੋਟੀ, ਵੀ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਗਰਮ ਗਰਮ ਰੋਟੀ ਸਵਾਦ ਲੱਗਦੀ ਆ। ਅਤੇ ਬਾਕੀ ਮੈਂ ਸਾਰਾ ਸਮਾਨ ਇੱਥੇ ਰੱਖ ਲਿਆ ਸੀ, ਜਿਵੇਂ ਲੱਸੀ ਵੀ ਮੈਂ ਜੱਗ ਦੇ ਵਿੱਚ ਪਾ ਲਈ ਸੀ, ਅਚਾਰ ਵੀ ਰੱਖ ਲਿਆ ਸੀ, ਸਾਰਾ ਤਕਰੀਬਨ ਸਾਰਾ ਸਮਾਨ ਮੈਂ ਇੱਥੇ ਕੋਲ ਹੀ ਰੱਖ ਲੈਂਦੀ ਹੁੰਦੀ ਹਾਂ। ਫਿਰ ਮੈਨੂੰ ਵਾਰ-ਵਾਰ ਉੱਠਣਾ ਔਖਾ ਲੱਗਦਾ, ਵੀ ਵਾਰ-ਵਾਰ ਫਿਰ ਉੱਠਣਾ ਨਹੀਂ ਪੈਂਦਾ, ਅਤੇ ਮੈਂ ਇੱਥੋਂ ਪਾ ਕੇ ਨਾਲ ਦੀ ਨਾਲ ਹੀ ਫੜਾਈ ਜਾਂਦੀ ਹਾਂ, ਰੋਟੀ ਲੱਥੀ ਜਾਂਦੀ ਆ ਅਤੇ ਸਾਰਾ ਸਮਾਨ ਕੋਲ ਹੀ ਰੱਖ ਲੈਂਦੀ ਹਾਂ ਅਤੇ ਨਾਲ ਦੀ ਨਾਲ ਪਾ ਕੇ ਆਪਾਂ ਫੜਾਈ ਜਾਂਦੇ ਹਾਂ। ਅਤੇ ਇੱਧਰ ਇੱਕ ਸਾਈਡ ਜਾਣੀ ਕਿ ਬੈਠੇ ਸੀਗੇ ਅਰਸ਼ਨੂਰ ਹੋਰੀ, ਅਤੇ ਇਹਨਾਂ ਨੇ ਇੱਥੇ ਬੈਠ ਕੇ ਖਾ ਲੈਣੀ ਆ ਕੋਲੇ, ਅਤੇ ਆਪਾਂ ਹੁਣ ਨਾਲ ਨੂੰ ਨਾਲ ਇਹਨਾਂ ਨੂੰ ਗਰਮ ਗਰਮ ਲਾ ਕੇ ਫੜਾਈ ਜਾਵਾਂਗੇ ਅਤੇ ਨਾਲੋਂ ਨਾਲ ਖਾਈ ਜਾਣਗੇ। ਉਸ ਤੋਂ ਬਾਅਦ ਫਿਰ ਮੱਝਾਂ ਨੂੰ ਹਜੇ ਬੰਨ੍ਹ ਕੇ ਆਉਣਾ ਮੇਰਾ। ਬਾਕੀ ਤਕਰੀਬਨ ਮੇਰੇ ਜਿਹੜੇ ਕੰਮ ਸੀਗੇ ਉਹ ਨਿਬੜ ਗਏ ਸੀਗੇ ਅਤੇ ਟਾਈਮ ਮੈਨੂੰ ਲੱਗਦਾ ਇੱਥੇ ਹੋਊਗਾ ਜੀ ਸਾਢੇ ਨੌ ਵਜੇ ਦਾ। ਅੱਜ ਥੋੜ੍ਹਾ ਜਿਹਾ ਕੰਮ ਮੈਂ ਜਲਦੀ ਨਿਬੜ ਗਏ। ਇੱਕ ਤਾਂ ਅਰਸ਼ਨੂਰ ਨੇ ਸਕੂਲ ਨਹੀਂ ਜਾਣਾ ਸੀਗਾ ਅਤੇ ਉਹਦੇ ਕਰਕੇ ਹੋ ਗਿਆ, ਅਤੇ ਇੱਕ ਥੋੜ੍ਹਾ ਜਿਹਾ ਵੀ ਅਰਸ਼ਨੂਰ ਨੇ ਸਕੂਲ ਨਹੀਂ ਜਾਣਾ ਸੀਗਾ, ਫਿਰ ਜਦੀ ਕੰਮ ਲੱਗ ਗਏ। ਕਿੱਥੇ ਉਹਨੂੰ ਪਹਿਲਾਂ ਤਿਆਰੀ ਉਹਦੀ ਕਰਨੀ ਹੁੰਦੀ ਹੈ, ਬਾਅਦ ਵਿੱਚ ਦੂਸਰੇ ਕੰਮ ਧੰਦੇ ਲੱਗਦੇ ਆ। ਅੱਜ ਕਿੱਥੇ ਸਵੇਰੇ ਉੱਠਣ ਸਾਰ ਬਸ ਆਪਦੇ ਸਿੱਧਾ ਹੈ ਨਾ ਕੰਮ ਲੱਗ ਗਏ। ਅਤੇ ਬਾਕੀ ਕੱਪੜੇ ਕੁੱਪੜੇ ਅੱਜ ਥੋੜ੍ਹਾ ਜਿਹਾ ਸਵਖਤੇ ਧੋਤੇ ਗਏ, ਝਾੜੂ ਪੋਚਾ ਸਵਖਤੇ ਲੱਗ ਗਿਆ, ਪਰ ਮੈਂ ਕੋਈ ਵੀਡੀਓ ਨਹੀਂ ਬਣਾਈ ਉਹਦੀ, ਕਿਉਂਕਿ ਫਿਰ ਜੇ ਵੀਡੀਓ ਵੀਡੀਓ ਨਾਲ ਬਣਾਉਣ ਲੱਗ ਜਾਂਦੀ ਫਿਰ ਮੈਨੂੰ ਥੋੜ੍ਹਾ ਜਿਹਾ ਲੇਟ ਹੋ ਜਾਣਾ ਸੀਗਾ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਆਪਾਂ ਝਾੜੂ ਪੋਚੇ ਦੀ ਵੀਡੀਓ ਅੱਜ ਨਹੀਂ ਬਣਾਉਂਦੇ। ਅਤੇ ਲਓ ਜੀ, ਆਪਾਂ ਨਾਲ ਦੀ ਨਾਲ ਜਿਹੜੀ ਆ ਥਾਲ ਲਗਾ ਦਿੰਦੇ ਹਾਂ ਇਹਨਾਂ ਦੀ। ਅਤੇ ਇੱਧਰ ਆਪਾਂ ਪਾਤਾ ਜੀ ਇੱਕ ਬਾਟੀ ਦੇ ਵਿੱਚ ਸਾਗ, ਕਿਉਂਕਿ ਛੋਟੀ ਕੌਲੀ ਦੇ ਵਿੱਚ ਅਸੀਂ ਦਾਲ ਸਬਜ਼ੀ ਨਹੀਂ ਪਾਉਂਦੇ ਹੈਗੇ, ਸਾਨੂੰ ਆਦਤ ਬਣੀ ਹੋਈ ਆ ਵੀ ਅਸੀਂ ਖੁੱਲ੍ਹੀ ਬਾਟੀ ਦੇ ਵਿੱਚ ਹੀ ਸਬਜ਼ੀ ਹੋਵੇ ਚਾਹੇ ਸਾਗ ਹੋਵੇ ਹੈ ਨਾ ਅਸੀਂ ਪਾਉਂਦੇ ਹਾਂ। ਅਤੇ ਕਿਉਂਕਿ ਛੋਟੀ ਜਿਹੀ ਕੌਲੀ ਦੇ ਵਿੱਚ ਸ਼ੁਰੂ ਤੋਂ ਹੀ ਆਦਤ ਬਣੀ ਹੋਈ ਆ ਵੀ ਨਹੀਂ ਪਾ ਕੇ ਸਵਾਦ ਜਿਹਾ ਨਹੀਂ ਆਉਂਦਾ ਕਹਿ ਦਿੰਦੇ ਆ। ਅਤੇ ਲਓ ਜੀ, ਨਾਲ ਆਪਾਂ ਕੱਟ ਲਿਆ ਖੀਰਾ, ਅਤੇ ਮੂਲੀ ਹੈ ਨਹੀਂ ਸੀਗੀ ਅੱਜ ਘਰੇ, ਮੂਲੀਆਂ ਲਿਆਂਦੀਆਂ ਨਹੀਂ ਸੀਗੀਆਂ, ਦੋ ਹੀ ਦੋ ਸੀਗੀਆਂ ਮੈਨੂੰ ਲੱਗਦਾ, ਹਾਂਜੀ। ਅਤੇ ਇਹ ਉਹ ਫਿਰ ਮੈਂ ਸਾਗ ਜਦੋਂ ਬਣਾਉਣੀ ਆ ਅਤੇ ਸਾਗ ਦੇ ਵਿੱਚ ਪਾਉਣੀ ਹੁੰਦੀ ਆ ਕੱਦੂਕਸ਼ ਕਰਕੇ, ਅਤੇ ਆਪਾਂ ਉਹ ਸਾਗ ਦੇ ਵਿੱਚ ਪਾ ਲਈਆਂ ਸੀ ਕੱਲ੍ਹ।
ਤੇ ਲਓ ਜੀ, ਨਾਲ ਹੋ ਗਿਆ ਜੀ ਨਿੰਬੂ ਦਾ ਤੇ ਮਿਰਚ ਦਾ ਅਚਾਰ। ਤੇ ਆਪਾਂ ਪਾ ਲਿਆ ਸਾਗ, ਸਰ੍ਹੋਂ ਦਾ ਸਾਗ ਹੋ ਗਿਆ ਤੇ ਵਿੱਚ ਆਪਾਂ ਪਾ ਲਿਆ ਜੀ ਮੱਖਣ, ਯਾਨੀ ਕਿ ਮੱਖਣੀ ਪਾਤੀ ਤੇ ਖੀਰਾ ਕੱਟਤਾ, ਨਾਲ ਹੋ ਗਈ ਜੀ ਮੱਕੀ ਦੀ ਰੋਟੀ ਤੇ ਨਾਲ ਹੋ ਗਈ ਲੱਸੀ ਤੇ ਆਪਣੀ ਹੋ ਗਈ ਜੀ ਇਹ ਥਾਲ ਤਿਆਰ। ਤੇ ਆਜੋ ਜੀ, ਤੁਸੀਂ ਵੀ ਸਾਰੇ ਭੈਣ ਭਰਾ ਖਾ ਲਓ। ਤੇ ਕਿਹੜੇ ਕਿਹੜੇ ਭੈਣ ਭਰਾਵਾਂ ਨੂੰ, ਕਿਹੜੇ ਕਿਹੜੇ ਭੈਣ ਭਰਾ ਮਿਸ ਕਰ ਰਹੇ ਨੇ ਇਸ ਚੀਜ਼ ਨੂੰ। ਤੇ ਲਓ ਜੀ, ਪਿੰਡਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਇਹ ਚੀਜ਼ਾਂ ਕਰਕੇ ਪਿੰਡ ਮਸ਼ਹੂਰ ਹੋਏ ਪਏ ਨੇ। ਸ਼ਹਿਰਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਹੈ ਨਾ, ਇੰਨੀ ਨਹੀਂ ਮਿਲਦੀ ਹੈਗੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਰੋਟੀ ਬਣਾ ਕੇ, ਰੋਟੀ ਖਾ ਕੇ ਭਾਂਡੇ ਘਰ ਤੇ ਇਕੱਠੇ ਭਾਂਡੇ ਹਲੇ ਮਾਂਜਣੇ ਆ। ਤੇ ਜਿਹੜਾ ਆਪਾਂ ਦੁੱਧ ਵੀ ਗਰਮ ਕਰ ਲਿਆ ਸੀ, ਇੱਧਰ ਚੁੱਲ੍ਹੇ ਤੇ ਮੈਂ ਰੱਖਤਾ ਸੀਗਾ, ਦੁੱਧ ਨੂੰ ਉਬਾਲਾ ਆ ਗਿਆ ਸੀਗਾ। ਤੇ ਹੁਣ ਆਪਾਂ ਚੁੱਲ੍ਹੇ ਦੇ ਵਿੱਚੋਂ ਕੱਢ ਕੇ ਅੱਗ ਤੇ ਇੱਧਰ ਹਾਰੇ 'ਚ ਪਾ ਦਿੰਨੇ ਆ। ਤੇ ਇੱਥੇ ਮੈਂ ਹਲੇ ਪਾਣੀ ਧਰੂੰਗੀ ਤੇ ਪਹਿਲਾਂ ਮੈਂ ਪਾਣੀ ਇੱਥੇ ਗਰਮ ਕਰ ਲਾਂ। ਵੈਸੇ ਤਾਂ ਗਰਮ ਸੀਗਾ, ਪਰ ਆਪਾਂ ਹੋਰ ਥੋੜ੍ਹਾ ਜਿਹਾ ਪਾਣੀ ਰੱਖ ਦਿੰਨੇ ਆ। ਤੇ ਮੈਂ ਜਦ ਤੱਕ ਮੱਝਾਂ ਨੂੰ ਪਾਣੀ ਧਾਣੀ ਪਿਆ ਕੇ ਤੇ ਬੰਨ੍ਹ ਕੇ ਉੱਧਰੋਂ ਸਾਫ਼ ਸਫਾਈ ਕਰ ਆਉਂਦੀ ਹਾਂ, ਤੇ ਫਿਰ ਪਾਣੀ ਹੋ ਜਾਊਗਾ ਗਰਮ ਤੇ ਉਹਦੇ ਨਾਲ ਆਪਾਂ ਭਾਂਡੇ ਸਾਫ਼ ਕਰ ਲਾਂਗੇ। ਤੇ ਨਾਲੇ ਅਰਸ਼ ਨੂਰ ਹਜੇ ਰਹਿੰਦਾ ਸੀ ਨਹਾਉਣ ਵਾਲਾ, ਉਹ ਨਹੀਂ ਨਹਾਤਾ ਸੀਗਾ ਕਿਉਂਕਿ ਅੱਜ ਸਕੂਲ ਨਹੀਂ ਜਾਣਾ ਕਰਕੇ, ਤੇ ਫਿਰ ਤਾਂ ਕਰਕੇ ਉਹ ਕਹਿੰਦਾ ਮੈਂ ਥੋੜ੍ਹਾ ਜਿਹਾ ਲੇਟ ਨਹਾਊਂਗਾ। ਤੇ ਮੈਂ ਕਿਹਾ ਚੱਲ ਕੋਈ ਨਾ, ਬਾਅਦ 'ਚ ਨਹਾ ਲਈ। ਤੇ ਹੁਣ ਉਹ ਨਹਾਊਗਾ ਕਿਉਂਕਿ ਅੱਜ ਉਹਨੇ ਐਵੇਂ ਰੋਟੀ ਖਾ ਲਈ ਨਹਾਤੇ ਤੋਂ ਬਿਨਾਂ। ਕਹਿੰਦਾ ਮੈਂ ਪਹਿਲਾਂ ਰੋਟੀ ਖਾ ਕੇ ਬਾਅਦ ਵਿੱਚ ਨਹਾਊਂਗਾ, ਕਿਉਂਕਿ ਹਵਾ ਜਿਹੀ ਚੱਲਦੀ ਸੀਗੀ। ਫਿਰ ਮੈਂ ਕਿਹਾ ਚੱਲ ਕੋਈ ਨਾ, ਬਾਅਦ 'ਚ ਨਹਾ ਲਈ। ਤੇ ਹੁਣ ਮੈਂ ਇੱਥੇ ਵੀ ਝਾੜੂ ਕੱਢਤਾ, ਕਿਉਂਕਿ ਵੈਸੇ ਤਾਂ ਇੱਥੇ ਪਹਿਲਾਂ ਝਾੜੂ ਪੋਚਾ ਲੱਗ ਚੁੱਕਿਆ ਸੀਗਾ ਰੋਟੀ। ਤੇ ਹਾਂਜੀ, ਹੁਣ ਆਪਾਂ ਭਾਂਡੇ ਭੁੰਡੇ ਇਕੱਠੇ ਕਰਕੇ ਚੁੱਲ੍ਹੇ ਨੂੰ ਸਾਫ਼ ਕਰਕੇ, ਯਾਨੀ ਕਿ ਚੁੱਲ੍ਹੇ 'ਚੋਂ ਅੱਗ ਜਿਹੜੀ ਆਪਾਂ ਹਾਰੇ 'ਚ ਪਾਤੀ ਤੇ ਹੁਣ ਆਪਾਂ ਇੱਥੇ ਵੀ ਝਾੜੂ ਲਗਾਤਾ। ਤੇ ਬਸ ਰਹਿ ਗਏ ਜੀ ਇੱਧਰੋਂ ਹੁਣ ਭਾਂਡੇ ਤੇ ਕਿਚਨ ਟਾਵਲ ਰਹਿ ਗਏ ਧੋਣ ਵਾਲੇ ਮੇਰੇ, ਉਹ ਵੀ ਭਿਉਂਤੇ ਪਏ ਸੀ ਗਰਮ ਪਾਣੀ ਦੇ ਵਿੱਚ। ਹੁਣ ਮੈਂ ਭਾਂਡੇ ਧੋਊਂਗੀ ਤੇ ਨਾਲੇ ਕਿਚਨ ਟਾਵਲ ਜਿਹੜੇ ਉਹ ਧੋਊਂਗੀ। ਪਹਿਲਾਂ ਮੱਝਾਂ ਨੂੰ ਪਾਣੀ ਪਿਆ ਕੇ ਬੰਨ੍ਹ ਕੇ ਉੱਧਰੋਂ ਸਫਾਈ ਕਰਿਆ ਵਾਂ। ਤੇ ਚਲੋ ਜੀ, ਕੰਮ ਧੰਦੇ ਤਾਂ ਆਪਣੇ ਹੀ ਚੱਲਦੇ ਰਹਿਣੇ ਆ ਜੀ। ਕਰਦੇ ਹਾਂ ਆਪਾਂ ਅੱਜ ਦੀ ਵੀਡੀਓ the and. ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.